ਮੁਕੇਸ਼ ਅੰਬਾਨੀ ਨੇ Jio A I cloud offer ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਜਿਸ ਵਿੱਚ ਹਰ Jio ਉਪਭੋਗਤਾਵਾਂ ਨੂੰ ਸੌ G B cloud storage ਬਿਲਕੁਲ ਮੁਫਤ ਦਿੱਤੀ ਜਾਵੇਗੀ। ਮੁਕੇਸ਼ ਅੰਬਾਨੀ ਨੇ ਇਹ ਐਲਾਨ ਰਿਲਾਇੰਸ ਇੰਡਸਟਰੀਜ਼ ਦੀ ਸੰਤਾਲੀਵੀਂ A G M meeting ਵਿੱਚ ਕੀਤਾ ਹੈ। ਮੁਕੇਸ਼ ਅੰਬਾਨੀ ਨੇ ਕਿਹਾ ਕਿ Jio A I cloud welcome offer ਇਸ ਸਾਲ ਦੀਵਾਲੀ ਤੇ ਲਾਂਚ ਕੀਤਾ ਜਾਵੇਗਾ। ਮੁਕੇਸ਼ ਅੰਬਾਨੀ ਨੇ ਕਿਹਾ ਕਿ ਮੈਨੂੰ Jio A I cloud welcome offer ਦਾ ਐਲਾਨ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। Jio ਉਪਭੋਗਤਾਵਾਂ ਨੂੰ ਸੌ G B F P S cloud storage ਮਿਲੇਗੀ, ਜਿਸ ਵਿੱਚ ਉਹ ਆਪਣੀਆਂ ਫੋਟੋਆਂ, ਵੀਡੀਓ, ਦਸਤਾਵੇਜ਼ ਅਤੇ ਹੋਰ ਡਿਜੀਟਲ ਸਮੱਗਰੀ ਅਤੇ ਡੇਟਾ ਨੂੰ ਸਟੋਰ ਕਰਨ ਦੇ ਯੋਗ ਹੋਣਗੇ। ਉਸ ਨੇ ਕਿਹਾ ਕਿ ਅਸੀਂ ਇਸ ਸਾਲ ਦੀਵਾਲੀ ਤੇ Jio A I cloud welcome offer launch ਕਰਾਂਗੇ, ਜਿਸ ਰਾਹੀਂ ਅਸੀਂ ਸ਼ਕਤੀਸ਼ਾਲੀ ਅਤੇ ਕਿਫਾਇਤੀ ਹੱਲ ਲਿਆ ਰਹੇ ਹਾਂ, ਜਿਸ ਵਿੱਚ ਕਲਾਊਡ ਡਾਟਾ ਸਟੋਰੇਜ ਅਤੇ ਡਾਟਾ ਸੰਚਾਲਿਤ ਤੇ A I ਸੇਵਾਵਾਂ ਹਰ ਜਗ੍ਹਾ ਹਰ ਕਿਸੇ ਲਈ ਉਪਲਬਧ ਹੋਣਗੀਆਂ। ਮੁਕੇਸ਼ ਅੰਬਾਨੀ ਨੇ Jio A I cloud offer ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਜਿਸ ਵਿੱਚ ਹਰ Jio ਉਪਭੋਗਤਾਵਾਂ ਨੂੰ ਸੌ G B cloud storage ਬਿਲਕੁਲ ਮੁਫਤ ਦਿੱਤੀ ਜਾਵੇਗੀ। ਮੁਕੇਸ਼ ਅੰਬਾਨੀ ਨੇ ਇਹ ਐਲਾਨ ਰਿਲਾਇੰਸ ਇੰਡਸਟਰੀਜ਼ ਦੀ ਸੰਤਾਲੀਵੀਂ A G M meeting ਵਿੱਚ ਕੀਤਾ ਹੈ। ਮੁਕੇਸ਼ ਅੰਬਾਨੀ ਨੇ ਕਿਹਾ ਕਿ Jio A I cloud welcome offer ਇਸ ਸਾਲ ਦੀਵਾਲੀ ਤੇ ਲਾਂਚ ਕੀਤਾ ਜਾਵੇਗਾ। ਮੁਕੇਸ਼ ਅੰਬਾਨੀ ਨੇ ਕਿਹਾ ਕਿ ਮੈਨੂੰ Jio A I cloud welcome offer ਦਾ ਐਲਾਨ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ। Jio ਉਪਭੋਗਤਾਵਾਂ ਨੂੰ ਸੌ G B F P S cloud storage ਮਿਲੇਗੀ, ਜਿਸ ਵਿੱਚ ਉਹ ਆਪਣੀਆਂ ਫੋਟੋਆਂ, ਵੀਡੀਓ, ਦਸਤਾਵੇਜ਼ ਅਤੇ ਹੋਰ ਡਿਜੀਟਲ ਸਮੱਗਰੀ ਅਤੇ ਡੇਟਾ ਨੂੰ ਸਟੋਰ ਕਰਨ ਦੇ ਯੋਗ ਹੋਣਗੇ। ਉਸ ਨੇ ਕਿਹਾ ਕਿ ਅਸੀਂ ਇਸ ਸਾਲ ਦੀਵਾਲੀ ਤੇ Jio A I cloud welcome offer launch ਕਰਾਂਗੇ, ਜਿਸ ਰਾਹੀਂ ਅਸੀਂ ਸ਼ਕਤੀਸ਼ਾਲੀ ਅਤੇ ਕਿਫਾਇਤੀ ਹੱਲ ਲਿਆ ਰਹੇ ਹਾਂ, ਜਿਸ ਵਿੱਚ ਕਲਾਊਡ ਡਾਟਾ ਸਟੋਰੇਜ ਅਤੇ ਡਾਟਾ ਸੰਚਾਲਿਤ ਤੇ A I ਸੇਵਾਵਾਂ ਹਰ ਜਗ੍ਹਾ ਹਰ ਕਿਸੇ ਲਈ ਉਪਲਬਧ ਹੋਣਗੀਆਂ।